ਗੁਰੂ ਨਾਨਕ ਦੇ ਜਪੁਜੀ ਦੀ ਬਾਣੀ ਨੂੰ ਸਹੀ ਢੰਗ ਨਾਲ ਸਮਝਣ ਵਾਲੇ ਤਰਕ ਵਿਵੇਕੀ ਭੈਣੋ ਤੇ ਭਰਾਵੋ, ਮੈਂ ਗੋਬਿੰਦਰ ਸਿੰਘ ਸਮਰਾਓ ਅੱਜ ਇਸ ਵਿਸ਼ੇ ਤੇ ਮੈਂ ਆਪਣਾ ਦਸਵਾਂ ਪ੍ਰਵਚਨ ਪੇਸ਼ ਕਰਾਂਗਾ। ਪੌੜੀ ਦਰ ਪੌੜੀ, ਤੁਕ ਦਰ ਤੁਕ ਵਿਆਖਿਆ ਕਰਕੇ ਮੈਂ ਦਰਸਾਵਾਂਗਾ ਕਿ ਗੁਰੂ ਨਾਨਕ ਕਿੰਨੀ ਡੂੰਘੀ ਵਿਗਿਆਨਕ ਸੋਚ ਦੇ ਮਾਲਕ ਸਨ, ਜਿਨ੍ਹਾਂ ਨੇ ਬ੍ਰਾਹਮਣਵਾਦ ਤੇ ਹੋਰ ਰਵਾਇਤੀ ਧਾਰਮਿਕ ਪ੍ਰਣਾਲੀਆਂ ਨੂੰ ਨਕਾਰ ਕੇ ਸੱਚਾਈ ਦੀ ਖੋਜ ਤੇ ਜ਼ੋਰ ਦਿੱਤਾ। ਪਿਛਲੇ ਪ੍ਰਵਚਨਾਂ 'ਚ ਅਸੀਂ ਦੇਖਿਆ ਕਿਵੇਂ ਉਹਨਾਂ ਨੇ ਕੁਰਾਹੇ ਪਈ ਲੁਕਾਈ ਨੂੰ ਮੁੜ ਸੱਚ ਦੇ ਰਾਹ ਤੇ ਆਉਣ ਦਾ ਉਪਦੇਸ਼ ਦਿੱਤਾ। ਉਹਨਾਂ ਨੇ ਏਕਓਂਕਾਰ ਦੇ ਗਣਤੀ ਸੂਤਰ ਰਾਹੀਂ ਬ੍ਰਹਮੰਡ ਦੇ ਕਾਰਕੀ ਤੱਤ ਭਾਵ ਕਰਤਾ ਪੁਰਖ ਦੇ ਸੱਚੇ ਨਾਮ ਦੀ ਭਾਲ ਦਾ ਹੋਕਾ ਦਿੱਤਾ। ਜਿਵੇਂ ਅਸੀਂ ਅੱਗੇ ਜਾਣਾਂਗੇ, ਉਹਨਾਂ ਨੇ ਇਸੇ ਉਦੇਸ਼ ਨੂੰ ਸਾਰੇ ਜਪੁਜੀ 'ਚ ਅੱਗੇ ਰੱਖਿਆ। ਪਰ ਅਧਿਆਤਮਵਾਦੀ ਵਿਚਾਰਧਾਰਾ ਨਾਲ ਪੱਕੀ ਤਰ੍ਹਾਂ ਜੁੜੇ ਉਹਨਾਂ ਦੇ ਸਮਰਥਕਾਂ ਨੇ ਉਹਨਾਂ ਦੇ ਸੂਤਰ ਨੂੰ ਰੱਬ ਜਾਂ ਪਰਮਾਤਮਾ ਦਾ ਚਿੰਨ੍ਹ ਮੰਨ ਕੇ ਉਹਨਾਂ ਦੇ ਵਿਗਿਆਨਕ ਉਪਦੇਸ਼ ਦਾ ਮੂੰਹ ਫੇਰ ਬ੍ਰਾਹਮਣਵਾਦ ਵੱਲ ਮੋੜ ਦਿੱਤਾ। ਹੈਰਾਨੀ ਦੀ ਗੱਲ ਇਹ ਕਿ ਦਸਮ ਗ੍ਰੰਥ ਪਿੱਛੇ ਗਰਮਜੋਸ਼ੀ ਨਾਲ ਖਹਿ ਵੜਦੇ ਉਹਨਾਂ ਦੇ ਸਿੱਖਾਂ ਦਾ ਧਿਆਨ ਇਸ ਪਾਸੇ ਇੱਕ ਵਾਰ ਵੀ ਨਹੀਂ ਗਿਆ। ਪਰ ਜਦੋਂ ਕਦੇ ਉਸ ਪਾਸਿਓਂ ਵਿਹਲੇ ਹੋ ਕੇ ਉਹ ਸਭ ਗੁਰੂ ਸਾਹਿਬ ਦੀ ਇਸ ਬਾਣੀ ਨੂੰ ਗਹੁ ਨਾਲ ਵਿਚਾਰਨਗੇ ਤਾਂ ਉਹਨਾਂ ਦੀ ਸਮਝ 'ਚ ਆਵੇਗਾ ਕਿ ਉਹ ਕਿੱਡੇ ਵੱਡੇ ਭੁਲੇਖੇ ਦਾ ਸ਼ਿਕਾਰ ਰਹੇ ਹਨ। ਕਰਤਾ ਪੁਰਖ ਦਾ ਕਾਰਜ ਸੰਸਾਰ ਰਚਨਾ ਹੈ, ਜੋ ਉਸਨੇ ਆਪਣੇ ਅਟਲ ਨਿਯਮਾਂ ਅਨੁਸਾਰ ਕੀਤੀ ਹੈ ਤੇ ਨਿਰੰਤਰ ਕਰ ਰਿਹਾ ਹੈ। ਪਰ ਉਸ ਦਾ ਇਹ ਗੁਣ ਹੋਰ ਬਹੁਤ ਸਾਰੇ ਗੁਣਾਂ ਵਿੱਚੋਂ ਇੱਕ ਹੈ। ਇਹਨਾਂ ਵਿੱਚੋਂ ਕੁਛ ਕੁ ਵੱਲ ਤਾਂ ਗੁਰੂ ਸਾਹਿਬ ਨੇ ਆਪ ਇਸ਼ਾਰਾ ਕੀਤਾ ਹੈ ਤੇ ਬਾਕੀਆਂ ਨੂੰ ਖੋਜਣ ਦੀ ਤਾਕੀਦ ਕੀਤੀ ਹੈ। ਸਭ ਵਡਿਆਈਆਂ ਭਾਵ ਖਾਸੀਅਤਾਂ ਦੇ ਆਧਾਰ ਤੇ ਹੀ ਉਸ ਦਾ ਸੱਚਾ ਨਾਮ ਪਤਾ ਚੱਲ ਸਕਦਾ ਹੈ। ਜਿਗਿਆਸੂ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਉਹਨਾਂ ਨੇ ਦੱਸਿਆ ਹੈ ਕਿ ਉਹ ਨਿਰਭਉ ਹੈ। ਅੱਜ ਅਸੀਂ ਵਿਚਾਰਾਂਗੇ ਕਿ ਨਿਰਭਉ ਦਾ ਕੀ ਅਰਥ ਹੈ ਤੇ ਗੁਰੂ ਸਾਹਿਬ ਨੇ ਇਹ ਸ਼ਬਦ ਕਰਤੇ ਲਈ ਕਿਉਂ ਵਰਤਿਆ ਹੈ। ਨਿਰ ਦਾ ਅਰਥ ਹੈ ਬਿਨਾਂ, ਬਗੈਰ ਜਾਂ ਰਹਿਤ। ਭਉ ਦਾ ਭਾਵ ਹੈ ਮੋਹ, ਮਮਤਾ, ਪਿਆਰ ਤੇ ਲਗਾਓ। ਇਸ ਲਈ ਨਿਰਭਉ ਦਾ ਅਰਥ ਹੋਇਆ ਭਉ ਰਹਿਤ ਜਾਂ ਲਗਾਓ ਰਹਿਤ। ਅਰਥਾਤ ਬ੍ਰਹਮੰਡ ਸਿਰਜਣ ਦੇ ਕਾਰਜ ਵਿੱਚ ਉਸ ਦਾ ਕੋਈ ਲਗਾਓ ਜਾਂ ਦਿਲਚਸਪੀ ਨਹੀਂ, ਭਾਵ ਉਹ ਪੂਰੀ ਤਰ੍ਹਾਂ ਉਦਾਸੀਨ ਹੈ। ਉਹ ਇਸ ਕਾਰਜ ਵਿੱਚ ਕੋਈ ਰੁਚੀ ਨਹੀਂ ਦਿਖਾਉਂਦਾ। ਜੋ ਕੁਝ ਵਾਪਰਦਾ ਹੈ ਉਸ ਦੇ ਅਟਲ ਨਿਯਮਾਂ ਅਨੁਸਾਰ ਆਪੇ ਵਰਤਦਾ ਹੈ, ਜਿਨ੍ਹਾਂ ਨੂੰ ਕਿਸੇ ਹੋਰ ਨੇ ਤਾਂ ਕਿ ਉਹ ਆਪ ਵੀ ਨਹੀਂ ਬਦਲਦਾ।
ਉਹ ਉਸ ਖੇਤ ਜਿਹਾ ਹੈ ਜਿਸ ਤੇ ਜੋ ਮਰਜ਼ੀ ਉੱਗੇ, ਜਿਵੇਂ ਮਰਜ਼ੀ ਉੱਗੇ, ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈ। ਪਰ ਉਸ ਖੇਤ ਵਿੱਚ ਜੋ ਕੁਝ ਵੀ ਉਪਜੇਗਾ, ਉਹ ਉਪਜ ਕੇ ਬਿਨਸਣ ਦੇ ਅਟਲ ਸਿਧਾਂਤ ਅਨੁਸਾਰ ਹੀ ਹੋਵੇਗਾ। ਗੁਰੂ ਸਾਹਿਬ ਨੇ ਕਰਤਾ ਪੁਰਖ ਨੂੰ ਨਿਰਭਉ ਲਿਖ ਕੇ ਸਮਝਾਇਆ ਕਿ ਸ੍ਰਿਸ਼ਟੀ ਰਚਨਾ ਕਰਦਾ ਜ਼ਰੂਰ ਹੈ, ਪਰ ਇਸ ਕੰਮ ਵਿੱਚ ਨਿਰਲੇਪ ਤੇ ਨਿਰਭਿਜ ਰਹਿੰਦਾ ਹੈ। ਗੁਰੂ ਸਾਹਿਬ ਨੇ ਉਸ ਨੂੰ ਇਵੇਂ ਦਾ ਕਿਉਂ ਦੱਸਿਆ ਹੈ, ਇਹ ਅਸੀਂ ਅੱਗੇ ਚੱਲ ਕੇ ਵਿਚਾਰਾਂਗੇ। ਪਹਿਲਾਂ ਇਸ ਨੂੰ ਪੰਜਾਬੀ ਦੇ ਦੋ ਹੋਰ ਰਲਦੇ ਮਿਲਦੇ ਸ਼ਬਦਾਂ ਭਾਉ ਤੇ ਭੈ ਨਾਲੋਂ ਨਿਖੇੜ ਲਈਏ। ਭਾਉ ਦਾ ਅਰਥ ਹੈ ਕੀਮਤ, ਮੁੱਲ ਜਾਂ ਮੁਲਾਂਕਣ। ਭੈ ਜਾਂ ਭੈ ਦਾ ਅਰਥ ਹੈ ਡਰ। ਜ਼ਾਹਰ ਹੈ ਕਿ ਗੁਰੂ ਸਾਹਿਬ ਨੇ ਇਹਨਾਂ ਦੋਹਾਂ ਸ਼ਬਦਾਂ ਨੂੰ ਨਹੀਂ ਵਰਤਿਆ। ਜੇ ਉਹ ਨਿਰਭਉ ਲਿਖਦੇ ਤਾਂ ਅਰਥ ਨਿਕਲਣਾ ਸੀ ਕਿ ਕਰਤਾ ਪੁਰਖ ਦਾ ਕੋਈ ਮੁੱਲ ਜਾਂ ਕੀਮਤ ਨਹੀਂ ਹੈ। ਅਜਿਹਾ ਕਹਿਣਾ ਬੇਅਰਥ ਹੁੰਦਾ, ਕਿਉਂਕਿ ਕਰਤਾ ਪੁਰਖ ਕੋਈ ਵੇਚਣ ਖਰੀਦਣ ਵਾਲੀ ਵਸਤੂ ਤਾਂ ਹੈ ਨਹੀਂ। ਜੇ ਉਹ ਨਿਰਭੈ ਸ਼ਬਦ ਵਰਤਦੇ ਜਾਂ ਨਿਰਭਉ ਸ਼ਬਦ ਨੂੰ ਹੀ ਡਰ ਭਾਵ ਵਿੱਚ ਵਰਤਦੇ ਤਾਂ ਅਰਥ ਨਿਕਲਣਾ ਸੀ ਕਿ ਕਰਤਾ ਪੁਰਖ ਕਿਸੇ ਤੋਂ ਡਰਦਾ ਨਹੀਂ ਹੈ, ਭਾਵ ਉਹ ਸਰਵ ਸ਼ਕਤੀਮਾਨ ਹੈ, ਅਰਥਾਤ ਪ੍ਰਭੂ ਸੱਤਾਧਾਰੀ ਹੈ। ਪਰ ਗੁਰੂ ਸਾਹਿਬ ਇਦਾਂ ਵੀ ਨਹੀਂ ਸਨ ਕਹਿ ਸਕਦੇ, ਕਿਉਂਕਿ ਉਹ ਤਾਂ ਸਮਝਦੇ ਸਨ ਕਿ ਕਰਤਾ ਪੁਰਖ ਅਜੂਨੀ ਹੈ। ਜੀਵ ਰੂਪੀ ਨਾ ਹੋਣ ਕਰਕੇ ਉਸ ਵਿੱਚ ਡਰ, ਭੈ, ਮੋਹ, ਪਿਆਰ, ਉਸਤਤ, ਨਿੰਦਾ, ਚੌਧਰ ਤੇ ਧੌਂਸ ਆਦਿ ਹਾਵ ਭਾਵ ਤਾਂ ਉਪਜ ਹੀ ਨਹੀਂ ਸਕਦੇ। ਇਹ ਤਾਂ ਜੂਨਾਂ ਵਿੱਚ ਪੈਦਾ ਹੋਏ ਦੇਹਧਾਰੀ ਜੀਵਾਂ ਦੇ ਲੱਛਣ ਹਨ। ਇਸ ਲਈ ਅਜੂਨੀ ਕਰਤਾ ਪੁਰਖ ਨੂੰ ਨਿਰਭੈ ਕਹਿਣਾ ਇੰਨਾ ਹੀ ਬੇਅਰਥ ਹੁੰਦਾ ਜਿੰਨਾ ਇਹ ਕਹਿਣਾ ਕਿ ਪੱਥਰ, ਹਵਾ ਜਾਂ ਪਾਣੀ ਗੁੱਸਾ ਨਹੀਂ ਕਰਦੇ। ਅਜੋਕਾ ਸਿੱਖ ਭਾਵੇਂ ਗਲਤੀ ਨਾਲ ਕੁਝ ਦਾ ਕੁਝ ਸਮਝੀ ਜਾਵੇ, ਪਰ ਧਰਾਤਲ ਨਾਲ ਜੁੜੇ ਗੁਰੂ ਸਾਹਿਬ ਇਹ ਸਭ ਜਾਣਦੇ ਸਨ। ਸੋ ਮੂਲ ਮੰਤਰ ਵਿੱਚ ਆਏ ਸ਼ਬਦ ਨਿਰਭਉ ਦਾ ਅਸਲ ਅਰਥ ਸਪਸ਼ਟ ਹੋਇਆ ਕਿ ਕਰਤਾ ਪੁਰਖ ਨਿਰਲੇਪ ਹੈ। ਉਹ ਸ੍ਰਿਸ਼ਟੀ ਦੀ ਉਤਪਤੀ ਦਾ ਕਾਰਨ ਤਾਂ ਬਣਦਾ ਹੈ, ਪਰ ਇਸ ਦੀ ਸਿਰਜਣਾ ਵਿੱਚ ਉਸ ਦੀ ਕੋਈ ਇੱਛਾ ਜਾਂ ਲਗਾਓ ਨਹੀਂ ਹੈ। ਇਹ ਸਿਰਜਣਾ ਹੁੰਦੀ ਵੀ ਹੈ ਕਿ ਨਹੀਂ, ਜਾਂ ਕਿਵੇਂ ਦੀ ਹੁੰਦੀ ਹੈ, ਇਸ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈ। ਉਸ ਦੀ ਕਰਤਾਰੀ ਕਿਰਿਆ ਅਟਲ ਨਿਯਮਾਂ ਅਨੁਸਾਰ ਹੁੰਦੀ ਹੈ, ਇੱਛਾ ਜਾਂ ਮਰਜ਼ੀ ਨਾਲ ਨਹੀਂ। ਬੜਾ ਵਿਖਮ ਵਿਚਾਰ ਹੈ ਅਜਿਹੇ ਕਰਤੇ ਦੀ ਕਲਪਨਾ ਕਰ ਸਕਣਾ। ਬ੍ਰਾਹਮਣਵਾਦੀ ਤਾਂ ਪਹਿਲਾਂ ਹੀ ਨਹੀਂ ਸਨ ਕਰਦੇ, ਪਰ ਗੁਰੂ ਸਾਹਿਬ ਦੇ ਸਿੱਖ ਵੀ ਇਸ ਵੱਲ ਧਿਆਨ ਨਹੀਂ ਦਿੰਦੇ। ਇਹਨਾਂ ਸਭਨਿਆਂ ਨੇ ਅਗੰਮਨੀ ਵਿਧੀ ਤਿਆਗੀ ਨਹੀਂ ਹੈ। ਕਰਤੇ ਨੂੰ ਅਜੂਨੀ ਕਹਿ ਕੇ ਵੀ ਉਹ ਇਹੀ ਸਮਝਦੇ ਹਨ ਕਿ ਉਹ ਜੂਨਧਾਰੀ ਜੀਵਾਂ ਵਾਂਗ ਵਿਚਰਦਾ ਹੈ। ਉਹ ਤਾਂ ਸਗੋਂ ਉਸ ਨੂੰ ਉਚੇਰਾ ਜੀਵਧਾਰੀ ਮੰਨਦੇ ਹਨ, ਕਿਉਂਕਿ ਉਹ ਮਰੇ ਜੰਮੇ ਬਗੈਰ ਸਦੀਵੀ ਤੌਰ ਤੇ ਆਪਣੇ ਸੰਸਾਰ ਤੇ ਇਸ ਦੇ ਜੀਵਾਂ ਦੀ ਦੇਖਭਾਲ ਕਰਦਾ ਹੈ।
ਇਹਨਾਂ ਭਗਤ ਰੂਪੀ ਸਿੱਖਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਕਰਤਾ ਨਿਰਭਉ ਤੇ ਅਜੂਨੀ ਹੈ। ਉਹ ਤਾਂ ਹੁਣ ਤੀਕਰ ਉਸੇ ਪਰੰਪਰਾ ਨਾਲ ਜੁੜੇ ਹੋਏ ਹਨ ਜਿਸ ਵਿੱਚ ਪੱਥਰ ਦੀ ਮੂਰਤੀ ਨੂੰ ਪ੍ਰਾਣ ਪ੍ਰਤਿਸ਼ਠਾ ਕਰਕੇ ਭਗਵਾਨ ਸਮਝ ਲਿਆ ਜਾਂਦਾ ਹੈ।
ਪਰ ਵਿਗਿਆਨਕ ਸੋਚ ਵਾਲੇ ਗੁਰੂ ਸਾਹਿਬ ਅਜਿਹੀ ਕਲਪਨਾ ਨੂੰ ਨੇੜੇ ਨਹੀਂ ਫਟਕਣ ਦਿੰਦੇ। ਉਹਨਾਂ ਨੂੰ ਕਰਤਾ ਪੁਰਖ ਦੇ ਗੁਣ ਪਛਾਣਨ ਵੇਲੇ ਥਾਂ-ਥਾਂ ਤੇ ਪਈਆਂ ਤੱਥ ਤੇ ਗਵਾਹੀਆਂ ਧਿਆਨ ਵਿੱਚ ਰਹਿੰਦੀਆਂ ਹਨ ਤੇ ਉਹ ਉਹਨਾਂ ਦੇ ਆਧਾਰ ਤੇ ਹੀ ਸਿੱਟੇ ਕੱਢਦੇ ਹੈ। ਉਹ ਪਰਖਦੇ ਹਨ ਕਿ ਕਰਤੇ ਦੇ ਪੈਦਾ ਕੀਤੇ ਬ੍ਰਹਿਮੰਡ ਵਿੱਚ ਤਾਰੇ ਟੁੱਟਦੇ ਹਨ, ਭੁਚਾਲ ਆਉਂਦੇ ਹਨ, ਝੱਖੜ ਝੁੱਲਦੇ ਹਨ, ਜੀਵਾਂ ਨੂੰ ਦੁੱਖ ਸੁੱਖ ਆਉਂਦੇ ਹਨ, ਪਰ ਇਹਨਾਂ ਗੱਲਾਂ ਦੀ ਉਸ ਨੂੰ ਕੋਈ ਪਰਵਾਹ ਨਹੀਂ। ਜਦੋਂ ਕੋਈ ਧਾੜਵੀ ਧਾਵਾ ਕਰਕੇ ਕਤਲੋ ਗਾਰਤ ਤੇ ਲੁੱਟਾਂ ਖੋਹਾਂ ਕਰਦਾ ਹੈ, ਉਹ ਉਸ ਨੂੰ ਰੋਕਦਾ ਨਹੀਂ। ਕੋਈ ਡਿੱਗ ਰਿਹਾ ਹੋਵੇ, ਉਹ ਅੱਗੇ ਆ ਕੇ ਉਸ ਨੂੰ ਬੋਚਦਾ ਨਹੀਂ। ਡਿੱਗ ਕੇ ਹੱਡੀਆਂ ਟੁੱਟ ਜਾਣ, ਉਹ ਰੋਕਦਾ ਨਹੀਂ ਤੇ ਸਮਾਂ ਪਾ ਕੇ ਜੁੜਦੀਆਂ ਹੋਣ ਤਾਂ ਉਹ ਦਖਲ ਨਹੀਂ ਦਿੰਦਾ। ਇਸੇ ਤਰ੍ਹਾਂ ਜੰਗਾਂ ਲੱਗ ਜਾਣ, ਅਕਾਲ ਪੈ ਜਾਣ, ਮਹਾਮਾਰੀਆਂ ਫੈਲ ਜਾਣ, ਲੋਕ ਉੱਜੜ ਜਾਣ, ਪਰ ਕਰਤਾ ਪੁਰਖ ਨੂੰ ਕੋਈ ਫਿਕਰ ਨਹੀਂ ਹੁੰਦਾ। ਕਿਸੇ ਮਾਸੂਮ ਦੇ ਸਿਰ ਦਾ ਸਾਇਆ ਉੱਠ ਜਾਵੇ ਜਾਂ ਕਿਸੇ ਦੀ ਇਕਲੌਤੀ ਸੰਤਾਨ ਗੁਜ਼ਰ ਜਾਵੇ, ਉਸ ਨੂੰ ਕੋਈ ਹਮਦਰਦੀ ਨਹੀਂ। ਆਸਮਾਨ ਵਿੱਚ ਜੁਗਾਂ ਜੁਗਾਂਤਰਾਂ ਤੋਂ ਕਰੋੜਾਂ ਗ੍ਰਹਿ ਵਿਰਾਨ ਘੁੰਮ ਰਹੇ ਹਨ। ਕਿਸੇ ਤੇ ਨਾ ਕੋਈ ਬਨਸਪਤੀ ਹੈ, ਨਾ ਜੀਵ ਜੰਤੂ, ਪਰੰਤੂ ਬੇਖਬਰ ਕਰਤੇ ਨੇ ਇਹਨਾਂ ਨੂੰ ਆਬਾਦ ਕਰਨ ਵਿੱਚ ਕਦੇ ਰੁਚੀ ਨਹੀਂ ਦਿਖਾਈ। ਡੂੰਘੀ ਸੋਚ ਵਾਲੇ ਗੁਰੂ ਸਾਹਿਬ ਨੇ ਇਹਨਾਂ ਤੱਥਾਂ ਤੋਂ ਅੰਦਾਜ਼ਾ ਲਾ ਕੇ ਹੀ ਇਹ ਨਿਚੋੜ ਕੱਢਿਆ ਹੈ ਕਿ ਉਹ ਅਲਗਰਜ਼ ਤੇ ਨਿਰਲੇਪ ਹੈ। ਆਖਰਕਾਰ ਉਹ ਇੱਕ ਓੰਕਾਰ ਦੀ ਤਰਕ ਸੰਗਤ ਵਿਧੀ ਅਨੁਸਾਰ ਸੋਚਣ ਵਾਲੇ ਸਨ ਤੇ ਬਾਕੀ ਗੁਣਾਂ ਦੀ ਤਰ੍ਹਾਂ ਇਸ ਗੁਣ ਨੂੰ ਵੀ ਗੁਰ ਪ੍ਰਸਾਦ ਲਿਖ ਕੇ ਗਏ ਹਨ, ਜਿਸ ਦਾ ਅਰਥ ਹੈ ਕਿ ਇਸ ਗੁਣ ਦੀ ਪਰਖ ਪੜਤਾਲ ਉਪਰੋਕਤ ਗੁਰ ਇੱਕ ਓੰਕਾਰ ਨੂੰ ਵਰਤ ਕੇ ਕੀਤੀ ਗਈ ਹੈ। ਹੁਣ ਹਰ ਸਿੱਖ ਲਈ ਵਿਚਾਰ ਇਹ ਕਰਨਾ ਬਣਦਾ ਹੈ ਕਿ ਜੇ ਕਰਤਾ ਪੁਰਖ ਇਸ ਸੰਸਾਰ ਦੀ ਰਚਨਾ ਅਤੇ ਇਸ ਦੇ ਕਾਰਜਾਂ ਵਿੱਚ ਦਿਲਚਸਪੀ ਹੀ ਨਹੀਂ ਲੈਂਦਾ, ਜੇ ਅਜੂਨੀ ਹੋਣ ਕਾਰਨ ਉਹ ਅਜਿਹਾ ਕਰਨ ਦੇ ਕਾਬਿਲ ਵੀ ਨਹੀਂ, ਤਾਂ ਉਸ ਅੱਗੇ ਅਰਦਾਸਾਂ ਅਰਜ਼ੋਈਆਂ ਕਰਨ ਦਾ ਕੀ ਅਰਥ? ਅਜਿਹਾ ਕਰਨਾ ਤਾਂ ਸਰਾਸਰ ਮਨਮਤ ਹੋਇਆ। ਨਾ ਗੁਰੂ ਸਾਹਿਬ ਤੇ ਨਾ ਉਹਨਾਂ ਦਾ ਗੁਰ ਇੱਕ ਓੰਕਾਰ ਇਸ ਗੱਲ ਦੀ ਇਜਾਜ਼ਤ ਦਿੰਦੇ ਹਨ। ਪਰ ਗੁਰੂ ਸਾਹਿਬ ਦੇ ਅਜੋਕੇ ਸਿੱਖਾਂ ਦਾ ਤਾਂ ਦਾਰੋ ਮਦਾਰ ਹੀ ਅਰਦਾਸਾਂ ਅਰਜ਼ੋਈਆਂ ਉੱਤੇ ਹੈ। ਹਰ ਛੋਟੇ ਵੱਡੇ ਕੰਮ ਲਈ ਮੱਥੇ ਰਗੜੇ ਜਾਂਦੇ ਹਨ, ਪਾਠ ਖੁਲਵਾਏ ਜਾਂਦੇ ਹਨ ਤੇ ਬੇਨਤੀਆਂ ਕਰਵਾਈਆਂ ਜਾਂਦੀਆਂ ਹਨ। ਇਹ ਗੁਰੂ ਨਾਨਕ ਦੀ ਸਿੱਖੀ ਦੇ ਅਨੁਕੂਲ ਨਹੀਂ। ਸੋਚ ਵਿਚਾਰ ਨਾਲ ਬਾਣੀ ਸਮਝਣ ਵਾਲੇ ਭੈਣੋ ਤੇ ਭਰਾਵੋ, ਜਰਾ ਸੋਚੋ ਕਿ ਇਹ ਫੋਕਟ ਕਾਰਜ ਅਜੋਕੀ ਸਿੱਖੀ ਦਾ ਧੁਰਾ ਕਿਵੇਂ ਬਣ ਗਏ।
ਗੁਰੂ ਦੇ ਸ਼ਬਦ ਨੂੰ ਅਣਡਿੱਠ ਕਰਕੇ ਗੁਰੂ ਦਾ ਸਿੱਖ ਉਹਨਾਂ ਦੇ ਸੱਚੇ ਉਪਦੇਸ਼ ਤੋਂ ਬੇਮੁਖ ਕਿਉਂ ਹੋ ਗਿਆ ਹੈ? ਇਸ ਦੇ ਘੱਟੋ-ਘੱਟ ਤਿੰਨ ਕਾਰਨ ਹਨ। ਪਹਿਲਾ, ਅਜੋਕਾ ਸਿੱਖ ਬ੍ਰਾਹਮਣਵਾਦ ਤੋਂ ਕਦੇ ਟੁੱਟਿਆ ਹੀ ਨਹੀਂ ਹੈ। ਉਹ ਬਾਣੀ ਪੜ੍ਹ ਕੇ ਵੀ ਇਸ ਤੋਂ ਸੇਧ ਨਹੀਂ ਲੈਂਦਾ। ਉਹ ਸਗੋਂ ਗੁਰੂ ਸਾਹਿਬ ਦੀ ਵਿਵੇਕੀ ਬਾਣੀ ਨੂੰ ਵੀ ਆਪਣੀ ਰਵਾਇਤੀ ਸੋਚ ਅਨੁਸਾਰ ਢਾਲਣ ਦਾ ਕੰਮ ਕਰਦਾ ਹੈ। ਇੱਕ ਓੰਕਾਰ ਨੂੰ ਰੱਬ ਦੱਸ ਕੇ ਅਤੇ ਨਿਰਭਉ ਨੂੰ ਨਿਰਭੈ ਸਮਝ ਕੇ ਉਸਨੇ ਇਸ ਵਿੱਚ ਉਹੀ ਪੁਰਾਣਾ ਅਡੰਬਰ ਖੜ੍ਹਾ ਕਰ ਲਿਆ ਹੈ, ਜਿਸ ਦਾ ਨਿਰਮਾਣ ਬ੍ਰਾਹਮਣਵਾਦੀ ਪੁਜਾਰੀਆਂ ਨੇ ਸਦੀਆਂ ਪਹਿਲਾਂ ਕੁਦਰਤੀ ਤਾਕਤਾਂ ਦੇ ਭੈ ਤੇ ਉਹਨਾਂ ਦੀ ਪੂਜਾ ਭਗਤੀ ਵੇਲੇ ਉਪਜੀ ਸੇਵਕ ਸੁਰਤੀ ਕਾਰਨ ਕੀਤਾ ਸੀ। ਉਸਨੇ ਦੈਵੀ ਸਹਾਰੇ ਤੋਂ ਬਿਨਾਂ ਆਪਣੇ ਬਲਬੂਤੇ ਤੇ ਜਿਉਣਾ ਕਦੇ ਸਿੱਖਿਆ ਹੀ ਨਹੀਂ ਹੈ। ਦੈਵੀ ਸ਼ਕਤੀਆਂ ਦੇ ਸਹਾਰੇ ਟਿਕਿਆ ਪਰੰਪਰਾਗਤ ਸ਼ਰਧਾਲੂ ਅਜੋਕੇ ਸਿੱਖਾਂ ਦੇ ਮਨ ਵਿੱਚ ਅਜਿਹਾ ਵਸਿਆ ਹੋਇਆ ਹੈ ਕਿ ਉਹ ਗੁਰੂ ਸਾਹਿਬ ਦੀ ਵਿਗਿਆਨਕ ਵਿਚਾਰਧਾਰਾ ਤੇ ਇਸ ਦੇ ਚਿੰਨ੍ਹਾਂ ਨੂੰ ਦੈਵੀ ਸਮਝ ਕੇ ਪੂਜ ਰਹੇ ਹਨ। ਵਿਆਪਕ ਤੇ ਭਾਵੀ ਸੰਕਟਾਂ ਦੇ ਫਰਜ਼ੀ ਨਿਵਾਰਣ ਹਿੱਤ ਅਰਜ਼ ਅਰਜ਼ੋਈਆਂ ਕਰਦੇ ਹੋਏ ਜੀਵਨ ਬਸਰ ਕਰ ਰਹੇ ਹਨ। ਦੂਜਾ ਕਾਰਨ ਅਨਪੜ੍ਹਤਾ ਤੇ ਅਗਿਆਨਤਾ ਹੈ। ਬਹੁਤੀ ਲੁਕਾਈ ਸਿੱਖਿਆ ਤੋਂ ਮਹਿਰੂਮ ਹੋਣ ਕਾਰਨ ਹਿੰਦੂ ਸਮਾਜ ਵਾਂਗ ਸਿੱਖ ਸਮਾਜ ਵਿੱਚ ਵੀ ਇੱਕ ਪੁਜਾਰੀ ਜਮਾਤ ਪੈਦਾ ਹੋ ਗਈ ਹੈ, ਜਿਸ ਨੇ ਗੁਰਬਾਣੀ ਨੂੰ ਪੜ੍ਹਨ, ਪੜ੍ਹਾਉਣ ਤੇ ਵਿਆਖਿਆ ਕਰਨ ਦਾ ਕੰਮ ਸੰਭਾਲਿਆ ਹੋਇਆ ਹੈ। ਇਸ ਕਾਰਜ ਦਾ ਇਸ ਨੂੰ ਚੜ੍ਹਾਵਿਆਂ ਦੇ ਰੂਪ ਵਿੱਚ ਜੋ ਧਨ ਪ੍ਰਾਪਤ ਹੁੰਦਾ ਹੈ, ਉਹ ਇਸ ਲਈ ਉਪਜੀਵਿਕਾ ਦਾ ਸਰੋਤ ਬਣ ਗਿਆ ਹੈ। ਇਸ ਲਈ ਜਾਣੇ ਅਣਜਾਣੇ ਇਸ ਸ਼੍ਰੇਣੀ ਦਾ ਹਿੱਤ ਪ੍ਰਚਲਿਤ ਪ੍ਰਣਾਲੀ ਨੂੰ ਚਲਾਈ ਰੱਖਣ ਵਿੱਚ ਬਣ ਗਿਆ ਹੈ। ਇਹ ਜਮਾਤ ਐਡੀ ਪ੍ਰਭਾਵਸ਼ਾਲੀ ਹੋ ਗਈ ਹੈ ਕਿ ਵੱਡੇ ਵੱਡੇ ਕਹਿੰਦੇ ਕਹਾਉਂਦੇ ਸਿੱਖ ਵਿਦਵਾਨ ਵੀ ਇਸ ਦੀ ਪਿੱਠ ਤੇ ਖੜ੍ਹੇ ਹਨ ਤੇ ਇਹ ਉਹਨਾਂ ਦੀ ਪਿੱਠ ਤੇ ਹੈ। ਇਸ ਦਾ ਤੀਜਾ ਕਾਰਨ ਮਨੋਵਿਗਿਆਨਕ ਹੈ। ਪਰੰਪਰਾਗਤ ਸੋਚ ਤੇ ਅਗਿਆਨਤਾ ਦਾ ਮਾਰਿਆ ਮਨੁੱਖ ਕਿਸੇ ਅਣਖਿਆਸੇ ਡਰ ਕਾਰਨ ਭਰੇ ਸਮਾਜ ਵਿੱਚ ਵੀ ਆਪਣੇ ਆਪ ਨੂੰ ਇਕੱਲਾ ਤੇ ਅਣਸੁਰੱਖਿਅਤ ਸਮਝਦਾ ਹੈ। ਉਹ ਇਸ ਦਾ ਪੱਕਾ ਸਹਾਰਾ ਭਾਲਦਾ ਹੈ। ਉਸ ਨੇ ਸੱਚੇ ਗਿਆਨ ਦੇ ਸਹਾਰੇ ਆਤਮ ਨਿਰਭਰਤਾ ਨਾਲ ਜਿਉਣਾ ਨਹੀਂ ਸਿੱਖਿਆ। ਆਪਣੀਆਂ ਬਹੁਤੀਆਂ ਸਮੱਸਿਆਵਾਂ ਦਾ ਕਾਰਨ ਨਾ ਉਸ ਨੂੰ ਸਮਝ ਆਉਂਦਾ ਹੈ ਤੇ ਨਾ ਉਹ ਸਮਝਣਾ ਚਾਹੁੰਦਾ ਹੈ। ਆਪਣੇ ਦੁੱਖ ਸੁੱਖ ਲਈ ਉਹ ਕਿਸੇ ਅਣਦਿਖਦੀ ਦੈਤੀ ਸ਼ਕਤੀ ਦੀ ਪ੍ਰਸੰਨਤਾ ਜਾਂ ਕਰੋਪੀ ਨੂੰ ਹੀ ਜ਼ਿੰਮੇਵਾਰ ਸਮਝਦਾ ਹੈ। ਇਸ ਲਈ ਆਪਣੇ ਉੱਦਮ ਨੂੰ ਨਜ਼ਰਅੰਦਾਜ਼ ਕਰਕੇ ਉਹ ਦੁੱਧ ਪੁੱਤ, ਦਾਣਾ ਫੱਕਾ, ਪੈਸਾ ਧੇਲਾ, ਸੁੱਖ ਸ਼ਾਂਤੀ ਸਭ ਉਸੇ ਤੋਂ ਮੰਗਦਾ ਹੈ।
ਹੋਰ ਤਾਂ ਹੋਰ, ਆਪਣੇ ਲਈ ਉਹ ਕਲਪਨਾ ਵੀ ਇੱਕ ਅਜਿਹੇ ਬੰਦੋਬਸਤ ਦੀ ਕਰਦਾ ਹੈ ਜਿਸ ਵਿੱਚ ਇਹਨਾਂ ਸਭ ਚੀਜ਼ਾਂ ਦੀ ਬਹੁਤਾਤ ਹੋਵੇ ਤੇ ਇਹਨਾਂ ਦੀ ਘਾਟ ਤੋਂ ਛੁਟਕਾਰਾ ਭਾਵ ਮੁਕਤੀ ਮਿਲੇ। ਉਸ ਦਾ ਸਾਰਾ ਸਮਾਂ ਹੀ ਅਰਦਾਸਾਂ ਤੇ ਸ਼ੁਕਰਾਨਿਆਂ ਵਿੱਚ ਜਾਂਦਾ ਹੈ। ਅਜਿਹੀ ਜੀਵਨ ਸ਼ੈਲੀ ਤੋਂ ਅਜੋਕਾ ਸਿੱਖ ਵੀ ਤੋੜਿਆਂ ਨਹੀਂ ਟੁੱਟਦਾ। ਗੁਰੂ ਸਾਹਿਬ ਦੇ ਉਪਦੇਸ਼ ਦੇ ਬਾਵਜੂਦ ਵੀ ਉਹ ਇਸ ਨਾਲ ਨੌ ਮਾਸ ਦਾ ਰਿਸ਼ਤਾ ਰੱਖਦਾ ਹੈ। ਇਸ ਦਾ ਇੱਕੋ ਇੱਕ ਇਲਾਜ ਸਦਾਵਰਤੀ ਵਿਗਿਆਨਕ ਸਿੱਖਿਆ ਤੇ ਤਰਕ ਵਿਵੇਕ ਆਧਾਰਿਤ ਵਿਗਿਆਨਕ ਸੋਚ ਹੈ। ਪਰ ਸਮੁੱਚੇ ਭਾਰਤੀ ਸਮਾਜ ਦੇ ਇਤਿਹਾਸ ਵਿੱਚ ਇਸ ਦੇ ਹੱਕ ਵਿੱਚ ਗੁਰੂ ਨਾਨਕ ਤੋਂ ਬਿਨਾਂ ਕੋਈ ਹੋਰ ਖਰਾ ਦਿਖਾਈ ਨਹੀਂ ਦਿੰਦਾ। ਇਸ ਲਈ ਸਿੱਖ ਸਮਾਜ ਦੇ ਨਾਲ-ਨਾਲ ਸਮੁੱਚੇ ਮਨੁੱਖੀ ਭਾਈਚਾਰੇ ਦੀਆਂ ਬਹੁਤੀਆਂ ਸੋਚ ਤਰੁੱਟੀਆਂ ਤੇ ਜੀਵਨ ਸ਼ੈਲੀ ਨਾਲ ਜੁੜੀਆਂ ਸਮੱਸਿਆਵਾਂ ਦਾ ਸਮਾਧਾਨ ਸਹੀ ਅਰਥਾਂ ਵਿੱਚ ਗੁਰੂ ਸਾਹਿਬ ਦੀ ਸਿੱਖੀ ਸਿੱਖਣ ਵਿੱਚ ਹੀ ਹੈ।
ਅਗਲੇ ਪ੍ਰਵਚਨ ਵਿੱਚ ਮੈਂ ਕਰਤੇ ਦੇ ਨਿਰਵੈਰ ਗੁਣ ਦੀ ਵਿਆਖਿਆ ਕਰਾਂਗਾ। ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਦੂਜਿਆਂ ਨਾਲ ਸਾਂਝਾ ਕਰੋ। ਧੰਨਵਾਦ। ਸਤਿ ਸ੍ਰੀ।